ਹੋਰ ਹਾਲ ਕੀ ਹਾਲ ਆ ਰਾਮ ਤੇਰੇ?
ਵਧੀਆ ਵਧੀਆ ਦਾ, ਤੂੰ ਸੁਣਾ, ਹੋਰ ਠੀਕ ਹੈ?
ਵਧੀਆ ਬਸ।
ਇੱਧਰ ਠੰਡ ਚ ਤੁਰਿਆ ਫਿਰਦਾ?
ਬਸ ਹੋਈ ਜਾਂਦਾ।
ਅੱਛਾ।
ਉਹ ਫੋਨ ਫੋਨ ਆਏ ਸੀਗੇ ਯਾਰ।
ਹਾਂ।
ਅਰੇ ਉਰੇ ਆ ਕੇ ਜਾਈਂ ਪਿੰਡ, ਮੈਂ ਕਿਹਾ ਕੋਈ ਗੱਲ ਨਹੀਂ, ਆ ਕੇ ਜਾਊਂਗਾ।
ਅੱਛਾ, ਠੀਕ ਹੈ।
ਹਾਂ।
ਹੈਲੋ। ਅੱਛਾ, ਕਿੱਥੇ ਹੈਗਾ ਜੀਤਾ?
ਓਏ ਆਪਾਂ ਦੇਖ ਆਵਾਂ cheeta ਕਿੱਥੇ ਹੈਗਾ।
ਦੇਖ ਆਉਣਾ ਹੈਗਾ, ਤਾਏ ਕੋਲੇ ਬੈਠਾ ਸੀ ਬੰਦਾ।
ਦੇਖਣ ਨੂੰ ਤੂੰ ਮਾਰੇਂਗਾ cheeta.
ਕੀ ਹੋ ਗਿਆ?
ਓਏ ਤੂੰ ਗੱਲ ਨਹੀਂ ਕਰਦਾ ਓਏ।
ਓਏ ਗੱਲ ਮੈਂ ਕਰਦਾ
ਬੈਲੀ ਕਹਿੰਦੇ ਆ
ਉਹ ਕਾਹਨੂੰ
ਗਿਆ ਤੂੰ।
ਮੈਨੂੰ, ਮਾੜੀ ਮੋਟੀ ਗੱਲ ਨਹੀਂ ਹੈਗੀ ਕੋਈ।
ਤੁਸੀਂ ਉਹ ਲੱਭੀ ਵੇਲੀ ਆਇਆ, ਚੱਲ ਕੋਈ ਨੀ। ਚੀਤਾ
ਕੋਈ ਕੋਈ ਨਹੀਂ ਯਾਰ, ਬੈਲੀ ਇਹ ਕਹੋ ਨਾ ਬੈਲੀ, ਮੈਂ ਵੀ ਇਹਨਾਂ ਨੂੰ ਦੱਸਾਂ
ਤਾਂ ਆਪਾਂ ਦੋ ਦੇਖ
ਤੈਨੂੰ
ਗੱਲ, ਮਾੜੀ ਜਿਹੀ ਗੱਲ
ਆਉਣਗੇ।
ਪਤਾ ਪਿੰਡ 'ਚ ਚਰਚਾ ਤੇਰੇ ਬਾਈ ਦੀ।
ਨਹੀਂ।
ਤੁਸੀਂ ਨਹੀਂ, ਤੁਸੀਂ ਫੇਰ ਲੜ ਪਏ, ਚੀਤੇ ਨੂੰ ਮਾਰ ਲਓ ਪਹਿਲਾਂ।
ਚਾਚਾ ਚੁੱਟਾ ਤਾਂ ਕਦੇ ਜਾਊ ਤੇਰੀ। ਉਹ ਚੀਤਾ ਹੁਣ ਦੇਖ, ਹੁਣ ਚੀਤੇ ਨੂੰ ਪਹਿਲਾਂ ਮੈਨੂੰ ਲੱਗਦਾ ਇਹਨੂੰ ਦੇਖਣਾ ਪਊਗਾ ਚੀਤੇ ਦਾ ਪਹਿਲਾਂ ਤਾਂ।
ਦੇਖ ਆਉਣ ਯਾਰ। ਆ ਕਾਹਨੂੰ ਯਾਰ, ਛੱਡ ਪਰੇ, ਕਾਹਨੂੰ ਲੜਦੇ ਆ?
ਬੜਾ ਵੱਡਾ ਦਿਲ ਚਾਹੀਦਾ ਚੀਤਾ ਮਾਰਨ ਵਾਸਤੇ,
ਉਹ ਨਹੀਂ
ਓਏ ਤੈਨੂੰ ਪਤਾ
ਉਹ ਤਾਏ ਕੋਲੇ ਇਕੱਲਾ।
ਨਹੀਂ, ਚੱਲ ਕਾਹਨੂੰ ਯਾਰ।
ਪਿੰਡ 'ਚ ਕਹਿੰਦੇ ਕਹਾਉਂਦੇ ਨੂੰ ਠੋਕਿਆ ਸੀ।
ਓਏ ਦੇਖ ਲਾਂਗੇ ਚੀਤਾ, ਦੇਖਦੇ ਕਿਹੜਾ
ਆ
cheeta ਕਿੱਡੀ ਕੁ ਗੱਲ
ਪਹਿਲਾਂ ਮਾਰਦਾ।
ਚੱਲ ਕੋਈ ਕਹਿਣਾ ਯਾਰ, ਆ ਜਾ।
ਹੈਗੀ, ਤੂੰ ਮਾਰੇਂਗਾ cheeta.
ਤੂੰ ਮੈਂ ਕਦੋਂ
ਚੱਲ ਕੋਈ ਨਹੀਂ, ਚੱਲ
ਹਾਂ
ਦੇਖੀ ਜਾਈਂ ਚੀਤਾ ਮਾਰ ਦੇ ਕਿਹੜਾ,
ਚੱਲ।
ਅੱਜ
ਓਏ ਛੱਡ ਪਰੇ ਯਾਰ, ਕਾਹਨੂੰ ਲੜਦੇ ਹੋ ਯਾਰ ਤੁਸੀਂ, ਕਾਹਤੋਂ ਲੜਦੇ ਹੋ ਯਾਰ?
ਮੈਂ ਹੀ ਮਾਰੂੰ, ਤੂੰ ਦੇਖੀ ਜਾਈਂ। ਉਹ ਕੋਈ ਨਾ, ਤੈਨੂੰ ਚੀਤਾ ਦੇਖਦੇ ਆ ਅੱਜ, ਪਤਾ ਲੱਗੂ, ਦੇਖਦੇ ਆ ਕਿਹੜਾ ਮਾਰਦਾ ਗਾ।
ਆ
ਹੈਂ, ਅੱਜ ਤੇ ਬੈਲੀਆਂ ਦੇ ਜੋਰ ਦਾ ਪਤਾ ਲੱਗ ਹੀ ਜਾਊਗਾ।
ਇੱਥੇ ਹੀ ਕਹਿੰਦੇ ਯਾਰ, ਸਰੋਂ ਸਰੋਂ ਚ ਕਹਿੰਦੇ ਯਾਰ।
ਆ ਸਰੋਂ ਤਾਂ ਕੋਈ ਨਾ, ਹੁਣ ਦੇਖਦੇ ਆ ਕਿਰਪਾਨ ਆਪਾਂ ਪਹਿਲਾਂ ਕੱਢ ਲੈਂਦੇ ਆ। ਆਪਾਂ ਮਾਰਦਾ, ਟੈਨਸ਼ਨ ਨਾ ਮੰਨ ਤੂੰ।
ਤੂੰ ਮਾਰੇਂਗਾ ਹੋਰ ਕਿਤੇ।
ਓਏ ਮੈਥੋਂ ਤੂੰ ਨਾ ਪਹਿਲਾਂ ਮਰ ਜੀ ਓਏ, ਤੂੰ ਦੇਖੀ ਨਹੀਂ ਅੱਜ ਮੈਂ ਸ਼ਰਾ ਅੱਜ ਘੱਟ ਦੂੰ ਮੈਂ।
ਹੋਰ ਮਾਰ ਦੇਗਾ ਤੂੰ।
ਇਹ ਤਾਂ ਵਧੀਆ ਆਪਣਾ ਇੱਧਰ ਹੀ ਹੈ।
ਤੂੰ ਐਂ ਕਰ, ਤੂੰ ਉੱਥੇ ਜੇ ਦੇਖ ਆ, ਤੂੰ ਆਪਾਂ ਤੂੰ ਜੇ ਦੇਖ ਲਿਆ ਓਏ।
ਉਹ ਤੂੰ ਦੇਖ ਲਾ ਯਾਰ, ਇੱਥੇ ਕੁਛ ਨਹੀਂ ਹੈਗਾ।
ਉਹ ਤੂੰ ਉਹਨੇ ਦੇਖ ਲਾ ਓਏ, ਉਹਨੇ ਦੇਖ, ਉੱਥੇ ਵੜ ਜਾਂਗੇ। ਉਹ ਚੱਕ ਤਾਂ ਢੀਂਡਾ ਘੱਟ ਹੈ ਭੈਣ ਦੇ ਯਾਰ।
ਨਹੀਂ, ਫਿਰ ਅੱਜ ਪਤਾ ਲੱਗ ਜੂ ਤੁਹਾਡਾ ਵੀ ਬੈਲੀਆਂ ਦਾ ਮਾਰਦੇ ਹੋ ਕਿ ਨਹੀਂ।
ਉਹ ਬੱਲੀ ਬੁੱਲੀ ਤੇ
ਓਏ ਕੋਈ ਨਾ, ਤੂੰ ਚਿੰਤਾ ਨਾ ਕਰ, ਵੜ ਦਾਂਗੇ ਯਾਰ, ਇੱਥੇ ਹੀ ਬੜਾ ਫਿਰ ਕੱਢ ਲਾਂਗੇ ਅਸੀਂ, ਕੋਈ ਨਾ।
ਬੜਿਆ ਇੱਥੇ ਹੀ ਹੈਗਾ।
ਅੱਜ ਤਾਂ ਮਾਰ ਕੇ ਜਾਊਂ।
ਤੇਰੇ ਪੈਰਾਂ 'ਚ ਆ ਗਿਆ ਤਾਂ
ਉਹ ਮੈਂ ਇਹ ਭੈਣ ਦੇ,
ਕੀ ਦਾ ਵੱਡੇ ਵੈਲੀ ਦਾ ਉਹ ਤੁਰੇ ਫਿਰਦੇ ਹੈਗੇ, ਕਹਿੰਦੇ ਚੀਤਾ ਮਾਰਾਂਗੇ।
ਉਹ ਕੋਈ ਨਾ, ਤੈਨੂੰ ਵੀ ਦੇਖਾਂਗੇ ਅਸੀਂ, ਉਹ ਸਾਡੇ ਨਾਲ ਕਰਦਾ ਇਹਨਾਂ ਗੱਲਾਂ ਤੂੰ
ਚੀਤਾ ਤਾਂ ਦੇਖਿਆ ਨਹੀਂ ਆ, ਮੈਨੂੰ ਕੀ ਦੇਖੋਗੇ?
ਭੈਣ ਦਾ ਯਾਰਾ ਤੂੰ
ਅਸੀਂ ਦੇਖ ਅੱਛਾ ਭੈਣ ਤੇਰਾ ਦਿਲ ਕੰਮ।
ਤਾਂ ਮੈਂ ਤਾਂ ਚੌੜ ਕਰਦਾ ਸੀਗਾ।
ਉਹ ਦੇਖ ਲਈ ਤੇਰੀ ਤੋਂ ਸਾਨੂੰ ਪਤਾ ਲੱਗ ਗਿਆ ਤੇਰਾ।
ਚੀਤੇ ਨੂੰ ਤਾਂ ਦੇਖਿਆ ਨਹੀਂ ਆ, ਮੈਨੂੰ ਕੀ ਦੇਖੋਗੇ?
ਭੈਣ ਦਾ ਤੇਰਾ ਤੂੰ ਸਾਲਾ, ਮੈਂ ਮੈਨੂੰ ਕਹੇ ਮੈਂ ਬਹੁਤ ਤਕੜਾ, ਮੇਰਾ ਦਾਦਾ ਨਹੀਂ, ਤੂੰ ਮੈਨੂੰ ਭੈਣ ਤੇਰਾ ਪਹਿਲਾਂ ਵੱਡਾ ਉਹ ਭੈਣ ਦਾ
ਤੂੰ ਵੀ ਚਾਚਾ ਬਾਲਾ ਵੱਡਾ ਬੈਲੀ ਬਣਦਾ ਗਾ ਭੈਣ ਦਾ ਯਾਰਾ। ਹੋ ਲੱਲੀ ਛੱਲੀ ਦੀ ਡਰਾਤਾ ਆਪਾਂ ਨੂੰ ਤਾਂ, ਤੂੰ ਤਾਂ ਜਮਾ ਪੱਟੀ ਮੇਸ਼ੀ ਕਰਤੀ ਆਪਣੀ।
ਲੱਲੀ। ਓਏ ਭੈਣ ਦਾ ਤੇਰਾ ਤੂੰ ਕਮੜਾ ਮੋਟਾ ਹੌਸਲਾ ਦੇ ਦਿੰਦਾ, ਮੈਂ ਮਾੜਾ ਮੋਟਾ ਹੱਕ ਕਰਨ ਦਾ।
ਮੈਂ ਕਹਦਾ ਹੌਸਲਾ ਦੇਤਾ, ਮੇਰੇ ਤਾਂ ਆਪ ਪਾਸੇ ਹੱਲ ਗਈ ਸੀ ਉਦੋਂ ਜਦੋਂ ਉਹਨੇ ਆਖਿਆ cheeta ਆ ਗਿਆ, ਦੇਖ ਲਾ।
ਉਹ ਤੂੰ ਵੀ ਡਰ ਗਿਆ ਤੇ ਮੈਂ ਵੀ ਡਰ ਗਿਆ। ਭੈਣ ਦਾ ਜੇ ਜਾਨ ਨੇ ਬਾਈ ਭੈੜੀ ਕੀਤੀ ਆ, ਬਾਈ ਮਾੜੀ ਕੀਤੀ ਮੇਰੇ ਨਾਲ ਬਾਈ।
ਹੋਰ ਚਾਚਾ ਯਾਰ ਮੈਂ ਵੀ ਥੋੜਾ ਜਿਹਾ ਤਾਂ ਡਰ ਗਿਆ ਸੀਗਾ ਮੈਨੂੰ ਲੱਗਦਾ।
ਮੈਨੂੰ ਮੈਂ ਡਰੋਂ ਤੂੰ ਮੈਨੂੰ ਐ ਕਹਿੰਦਾ ਸੀ ਨਾ ਤੇ ਮੈਂ ਤਾਂ ਮਾਰੂ, ਮੈਂ ਤੂੰ ਡਰਦਾ ਹੋਏਗਾ, ਮੈਨੂੰ ਤਾਂ ਸੀ ਤੂੰ ਡਰਦਾ ਨਹੀਂ ਹੈਗਾ। ਤੂੰ ਮੈਂ ਲਾਇਆ ਮੈਂ ਕਿਹਾ ਮਾਰ ਦੇਂਗਾ।
ਉਹ ਚਾਚਾ
ਮੈਂ ਕਿਹਾ ਜੇ ਤੂੰ ਮਾਰਤਾ ਇਹਨੇ ਮੇਰਾ ਨਾਂ ਦਾ ਬਣ ਜੂਗਾ ਵੀ ਤਾਏ ਨੇ ਮਰਵਾਤਾ।
ਉਹ ਚਾਚਾ ਮੈਂ ਵੀ ਤੇਰੇ ਨਾਲ ਦੀਆਂ, ਮੈਂ ਕਿੱਥੋਂ ਮਾਰ ਦਿੰਨਾ ਚੀਤੇ, ਮੈਂ ਤਾਂ ਦੇਖੀ ਨਹੀਂ ਆ, ਮੈਂ ਤਾਂ ਰਾਤ ਨੂੰ ਬਿੱਲੀ ਨੂੰ ਦੇਖ ਕੇ ਡਰ ਜਾਨਾ।
ਅੱਛਾ ਯਾਰ ਤੂੰ ਤਾਂ ਭੈਣ ਮੈਂ ਮੈਂ ਮੂੰਹ ਬਿੱਲੀ ਬੁੱਲੀ ਤਾਂ ਹੀ ਮੈਂ ਡਰਦਾ ਡੁੱਡਾ।
ਹੋਰ ਤੂੰ ਚੀਤੇ ਦੀ ਗੱਲ ਕਰਦਾ। ਹੋਰ
ਮੈਂ ਰਾਤ ਨੂੰ ਤਾਂ ਮੈਂ ਗੇੜੇ ਗੋਡੇ ਕੱਢਦਾ ਫਿਰਦਾ ਨਾ, ਮੈਂ ਤਾਂ ਬੈਠਾ ਬੁੱਠੇ ਨੇ ਗੋਡੇ ਦੁਖਣ ਲੱਗ ਜਾਂਦੇ ਆ।
ਓਏ ਚਾਚਾ ਬਹਿ ਜਾ ਚੰਗਾ ਯਾਰ, ਸਿਆਪੀ ਕਰਾ ਲਿਆ ਸੀ ਆ ਭੈਣ ਤੇ ਯਾਰ ਦੇ ਕੱਪੜੇ ਕੁੱਪੜੇ ਲੱਭੜ ਗਏ ਆਪਣੇ ਤਾਂ।
ਬੈਠਾ ਤੂੰ ਕੋਈ ਹੋ ਗਿਆ ਭੈਣ ਦੇ ਯਾਰ ਦੀ ਨਾ ਕੋਈ ਬੁੜੇ ਕੱਪੜੇ ਕੁੱਪੜੇ ਤੋਂ ਪਿੰਡ 'ਚ ਕਹਿਣਾ ਪਊ ਕਿਸੇ ਨੂੰ।
ਚਾਚਾ ਧੁੱਪ ਬਹੁਤ ਵਧੀਆ ਨਿਕਲੀ ਹੈਗਾ cheeta, ਫਿਰ ਆਪਾਂ ਫਿਰ ਕਦੋਂ ਬਣਾਈਏ ਦੁਬਾਰੇ ਪਲਾਨ ਆਪਾਂ?
ਕਿ ਤੇਰਾ
ਮੈਂ ਮੈਂ ਤੈਨੂੰ ਦੱਸਦਾ, ਉਹਨੂੰ ਆਪਾਂ ਦੱਸਦੇ ਨਹੀਂ ਹੈਗੇ, ਉਹ ਭੈਣ ਦਾ ਯਾਰ ਚੌੜ ਕਰਦਾ ਆਪਣੇ ਨਾਲ।
ਮੈਂ ਪੁੱਠਾਂ ਨਾਲ ਗੱਲ ਕਰਨੀ ਪਊਗੀ, ਐ ਮਰਦ ਤੇਰੀ ਗੱਲ ਨਹੀਂ ਹੈਗੀ
ਬਾਕੀ ਮੈਨੂੰ ਲੱਗਦਾ ਆਪਣੇ ਬੈਲਿਆਂ ਦੀ ਥੋੜੀ ਨਾ ਇੱਜ਼ਤ ਘਟ ਗਈ ਭੈਣ ਦੇ ਯਾਰ ਦੀ ਦੀ ਲੋਕ ਆਪਣਾ ਮਜ਼ਾਕ ਸਮਝੀ ਬੈਠੇ ਹੈਗੇ, ਉਹਨਾਂ ਨੂੰ ਐ ਨਹੀਂ ਨਾ ਪਤਾ ਵੀ ਅਸੀਂ ਹਥਿਆਰ ਕਹਿਰ ਕਹਿਰ ਜੇ ਰੱਖਦੇ ਹੈਗੇ।
ਜੀ। ਉਹ ਮੈਂ ਹੁਣ ਤਾਂ ਜੇਲ੍ਹ 'ਚ ਰਹਿ ਕੇ ਆਇਆ, ਬਹੁਤ ਮੇਰੇ ਯੂਪੀ ਜੂਪੀ ਐਮਪੀ 'ਚ ਬਹੁਤ ਗੱਲਬਾਤ ਹੈ, ਮਾੜੀ ਤੇਰੀ ਗੱਲ ਨਹੀਂ ਹੈਗੀ।
ਹਾਂ
ਐ ਮੈਂ ਅਸਲਾ ਮੰਗਾਇਆ ਹੋਇਆ ਗਾ, ਆ ਜਾਣ ਦੇ। ਉਹ ਜੱਜੇ ਮੇਰੀ ਗੱਲ ਸੁਣ ਤੂੰ, ਜੱਜੇ ਅਸਲਾ ਆ ਗਿਆ ਨਾ ਆਪਣਾ, ਉਹਦੇ ਆਪਾਂ ਮਾਰ ਕੇ ਮੂਹਰੇ ਪਿੰਡ 'ਚ ਵਿਚਾਲੇ ਰੱਖ ਦੇਣਾਗਾ।
ਚਾਚਾ ਮੈਂ ਹਾਂ ਚਾਚਾ। ਹਾਂ ਠੀਕ ਆ ਚਾਚਾ,
ਉਹਦੇ ਆਪਾਂ ਨਾਂ ਲੈ ਕੇ ਕਹਾਂਗੇ ਵੀ ਅਸੀਂ ਦੋਨਾਂ ਨੇ ਮਾਰਿਆ, ਫੇਰ ਮਾੜੀ ਮੋਟੀ ਆਪਣੀ ਰਹੂਗੀ, ਨਹੀਂ ਭੈਣ ਦੇ ਜ਼ਹਿਰ ਦੀ ਛੂਟ ਹੋ ਜੂਗੀ ਆਪਣੀ।
ਠੀਕ ਆ ਚਾਚਾ।
ਹੈਂ ਹਾਂ
ਚਾਚਾ ਜੇ ਤਾਂ ਆਪਾਂ ਇਕੱਠੇ ਰਹਾਂਗੇ, ਆਪਾਂ ਹੁਣ ਤਾਂ ਇਕੱਠੇ ਹੈਗੇ ਆ, ਉਹ ਤਾਂ ਕੋਈ ਗੱਲ ਨਹੀਂ, ਆਪਾਂ ਆਪਸ 'ਚ ਤਾਂ ਹੁਣ ਆਪਾਂ ਇਕੱਲੇ ਬੈਠੇ ਇਕੱਠੇ ਹੈਗੇ ਆ, ਹੁਣ ਕੋਈ ਨਹੀਂ ਹੈਗੇ ਇੱਥੇ।
ਹਾਂ ਹਾਂ
ਪਰ ਬਾਹਰ ਨਾ ਜੇ ਆਪਾਂ ਇਕੱਲੇ ਇਕੱਲੇ ਰਹਾਂਗੇ, ਲੋਕਾਂ 'ਚ ਵੱਧ ਦਹਿਸ਼ਤ ਪਊਗੀ, ਬੈਲੀ ਦੋ ਭੈੜੇ ਨੇ, ਇਹਨਾਂ ਦੇ ਵਿੱਚ ਨਹੀਂ ਅੜਨਾ ਚਾਹੀਦਾ ਹੈ।
ਹਾਂ ਸਹੀ ਗੱਲ ਸਹੀ ਗੱਲ।
ਜੇ ਆਪਾਂ ਅੱਡ ਅੱਡ ਮਤਲਬ ਪੂਰੇ ਤਾਕੜੇ ਹੋ ਕੇ ਰਹਾਂਗੇ ਨਾ, ਕੋਈ ਆਪਣੇ ਵਿੱਚ ਨਹੀਂ ਅੜਨਾ ਹੈਗਾ, ਕੋਈ ਲੱਲੀ ਛੱਲੀ ਆਪਣੇ ਵਿੱਚ ਅੜਦੀ ਨਹੀਂ ਹੈਗੀ, ਮੈਂ ਤੈਨੂੰ ਦੱਸਤੀ ਗੱਲ ਬਸ।
ਵਿੱਚ ਵਿੱਚ ਆਪਾਂ ਨੇ ਜੇ ਲੱਲੀ ਛਲੇ ਗਾਟੇ ਲਾ ਦਾਂਗੇ, ਟੈਨਸ਼ਨ ਬਣੇ ਫੈਰ ਕਰਾਂਗੇ ਫੈਰ।
ਬਸ ਇੱਥੇ ਆਪਾਂ ਚਾਚੇ ਭਤੀਜੇ ਦੀ ਹੈਗੀ ਹੈਗੀ, ਬਾਹਰ ਨਾ ਪਤਾ ਲੱਗੇ ਆਪਾਂ ਵੀ ਇੱਥੇ ਆਪਾਂ ਵਧੀਆ ਆਪਾਂ ਗੱਲਬਾਤ ਕਰਦੇ ਹਾਂ, ਬਾਹਰ ਵਾਲਿਆਂ ਨੂੰ ਨਾ ਪਤਾ ਲੱਗੇ।
ਹਾਂ ਜਿਹੜਾ ਵਿੱਚ ਅੜਿਆ ਬਸ ਉਹਦਾ ਕੁਝ ਰੂਪ ਬਣਾ ਦੇਣਾ, ਕੁਛ ਬਾ ਕੋਈ ਨਾ ਹੋਵੇ।
ਉਹ ਚਾਚਾ ਗੱਲਾਂ ਕਾਹਦੀਆਂ ਕਰਦਾ,
ਬੋੜੀ ਆਉਂਦੀ ਆ, ਪੰਜਾ ਆਉਂਦਾ, ਕੁਛ ਨਹੀਂ ਆਉਂਦਾ, ਵਿੱਚ ਕੁਚਰੂ ਬਣਾ ਲਈ ਜੇ ਵਿੱਚ ਆਉਣ ਲੱਗਾ ਕੋਈ ਨਾ।
ਹਥਿਆਰ ਹਥਿਆਰ ਆਪਾਂ ਹੋਰ ਮੰਗਾ ਲੈਨੇ ਯੂਪੀ ਵਾਲੇ ਰਾਜੂ ਤੋਂ। ਹੈਂ
ਹਾਂ ਰਾਜੂ ਨੂੰ ਆਪਾਂ ਫੋਨ ਕਰਦੇ ਹਾਂ ਕੋਈ ਨਾ। ਪਰ ਸੁਣਾ ਫਿਰ ਕੀ ਹਾਲਤ ਏ?
ਠੀਕ ਹੈ ਚਾਚਾ, ਤੂੰ ਦੱਸ।
ਚਾਹ ਚੂ ਬਣਾ ਆਂਦਾ ਯਾਰ, ਚਾਹ ਬਣਾਉਣੀ ਆਉਂਦੀ ਤੈਨੂੰ?
ਚਾਚਾ ਤੂੰ ਬੁੜੀ ਬੜੀ ਨਹੀਂ ਰੱਖੀ ਯਾਰ।
ਓਏ ਮੈਂ ਤੈਨੂੰ ਕੀ ਦੱਸਾਂ, ਮੈਂ ਵਿਆਹ ਵੂ ਕਰਾਇਆ ਨਹੀਂ ਪਹਿਲਾਂ। ਮੈਂ ਆਖਿਆ ਯਾਰ ਮੇਰਾ ਨਾ ਜੇਲ੍ਹ ਜੂਲ ਦਾ ਗੇੜਾ ਇੱਕ ਦਿਨ ਲੱਗਦਾ ਰਹਿੰਦਾ ਸੀਗਾ। ਮੈਂ ਕਿਹਾ ਜੇ ਵਿਆਹ ਵੂ ਕਰਾ ਲਿਆ ਤੇ ਮੈਂ ਕਿਹਾ ਬੁੜੀ ਦੀ ਜ਼ਿੰਦਗੀ ਰੁੱਲ ਜੂਗੀ। ਮੈਂ ਕਿਹਾ ਜੇ ਵਿਆਹ ਵੂਹ ਹੋ ਗਿਆ ਤਾਂ ਉਹ ਕਿਹਦੀ ਮੈਂ ਕਿਹਾ ਮੰਗਦੀ ਫਿਰੂਗੀ ਯਾਰ।
ਫਿਰ ਤੂੰ ਬੁੜੀ ਤਾਂ ਰੱਖ ਲੈਂਦਾ ਚਾਹ ਰੋਟੀ ਬਣਾਉਣ ਨੂੰ।
ਉਹ ਭੈਣ ਜੀ ਯਾਰ ਪਿੰਡ 'ਚ ਕੋਈ ਆਉਂਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ, ਪਤਾ ਨਹੀਂ ਡਰਦੀਆਂ ਵੱਡੀਆਂ ਮਿੱਠ ਲੱਗਦਾ ਵੀ ਹੁਣ ਕੋਈ ਕਾਹਣ ਕੂਣ ਕਰਦੇ।
ਨਹੀਂ, ਬੁੜੀ ਤਾਂ ਤੂੰ ਰੱਖਣੀ ਸੀ ਚਾਚਾ।
ਉਹ ਬਸ ਆਪੇ ਆਪ ਹੀ ਡੰਗ ਡੁੰਗ ਲਾ ਲਾ ਜਾਂ ਲਈ ਜਾ ਫਿਰ, ਹੋਰ ਤਾਂ ਕੋਈ ਗੱਲ ਨਹੀਂ।
ਮੈਂ ਤੈਨੂੰ ਦੱਸਦਾ, ਤੂੰ ਲੈ ਕਤੂਰਾ ਪੰਜ ਹਜ਼ਾਰ ਦਾ ਕਤੂਰਾ ਰੱਖ ਕੇ ਤੇ ਪਾ ਲਈ ਮੀਟ ਮੂਟ ਖਵਾਈ, ਤੇਰੇ ਕੋਲੇ ਤਾਂ ਨਾਲੇ ਖੁੱਲਾ ਪੈਸਾ, ਤੂੰ ਤਾਂ ਭੈਣ ਦਾ ਐਡੇ ਕਰ ਲੇਗਾ ਹੈ।
ਹਾਂ। ਅੱਛਾ। ਪੈਸਾ ਦਾ ਵਾਧੂ ਹੈ, ਪੈਸਾ ਪੈਸਾ ਦਾ ਵਾਧੂ, ਪੈਸੇ ਦੀ ਕੋਈ ਲੋੜ ਤੋੜ ਨਹੀਂ ਆਪਣੇ ਕੋਲ।
ਕੁੱਤਾ ਦਾ ਰੱਖ ਚਾਚਾ।
ਉਹ ਹੁਣ ਪਹਿਲਾਂ ਮੈਂ ਹੁਣ ਅਸਲਾ ਮੰਗਾਇਆ, ਉੱਤੇ ਪੈਸੇ ਥੋੜ੍ਹੇ ਜ਼ਿਆਦਾ ਹੀ ਲੱਗ ਗਏ।
ਅਸਲਾ ਚਾਚਾ ਤੂੰ ਰਾਜੂ ਤੋਂ ਮੰਗਾਉਣਾ ਸੀ ਜਰਾ।
ਉਹ ਰਾਜੂ ਨੇ ਮੰਗਾਇਆ,
ਅੱਜ ਕਰੀਏ ਫਿਰ ਰਾਜੂ ਨਾਲ ਗੱਲ ਕਰੀਏ ਅੱਜ ਫਿਰ।
ਮੈਂ ਉਹ ਹੋਰ ਤੋਂ ਵੀ ਮੰਗਾਇਆ। ਰਾਜੂ ਨੂੰ ਫੋਨ ਤਾਂ ਕੀਤਾ ਸੀਗਾ, ਉਹ ਲੱਗਿਆ ਨਹੀਂ ਸੀਗਾ। ਐਡੇ
ਲੱਗਦਾ ਤਾਂ ਕਿਵੇਂ ਨਹੀਂ ਚਾਚਾ, ਉਹ ਮੈਂ ਤੈਨੂੰ ਦੱਸਦਾ, ਉਹ ਲੱਗਦਾ ਤਾਂ ਨਹੀਂ, ਉਹ ਨਾ ਥੋੜਾ ਜਿਹਾ ਬਲੈਕ ਮਾਰਕੀਟ ਦਾ ਕੰਮ ਕਰਦਾ ਉਹ।
ਹੈਂ। ਅੱਛਾ।
ਜੇ ਹੁਣ ਹੁਣ ਤੈਨੂੰ ਮੈਂ ਕੀ ਕਹਾਂ, ਤੂੰ ਤਾਂ ਮੇਰਾ ਚਾਚਾ, ਜੇ ਤੇਰੇ ਵਰਗਾ ਕੋਈ ਲਾ ਲਏ ਉਹਨੂੰ ਫੋਨ ਤੇ ਉਹਨੂੰ ਚੱਕ ਨਹੀਂ ਲੈਣਗੇ।
ਹੈਂ।
ਉਹ ਵੀਆਈਪੀ ਤੋਂ ਉਹ ਸਿਸਟਮ ਅੱਡ ਹੁੰਦਾ, ਅੱਡ ਸਿਸਟਮ ਨਾਲ ਲਾਉਂਦੇ ਹੁੰਦੇ ਉਹਨੂੰ ਫੋਨ।
ਰਾਜੂ ਨੂੰ? ਅੱਛਾ
ਉਹ ਮੈਂ ਹੀ ਜਾਣਦਾ, ਤੂੰ ਕਿੱਥੇ ਜਾਣਦਾ ਯਾਰ ਚਾਚਾ, ਮਰੀ ਜਾਂਦਾ।
ਅੱਛਾ।
ਉਹਨੂੰ ਮੈਂ ਲਾਊਂ ਅੱਜ ਤੂੰ ਫੋਨ।
ਉਹ ਮੈਂ ਮੈਨੂੰ ਤਾਂ ਫੋਨ ਦਾ ਬੜਾ ਇਹ ਤੇ ਨਾ ਰੁਪਈਆ ਅਠਾਰਾਂ ਹਜ਼ਾਰ ਲਵਾਤਾ, ਬੜਾ ਮਹਿੰਗਾ ਲਵਾਤਾ ਮੈਨੂੰ ਤਾਂ ਯਾਰ।
ਤੂੰ ਗੱਲ ਸੁਣ, ਉਹ ਮਹਿੰਗਾ ਛੱਡ ਪਰੇ, ਫੋਨ ਵਧੀਆ ਹੈਗਾ ਬਸ।
ਮੈਂ ਤਾਂ ਤੇਰਾ ਹੁਣ ਮੈਂ ਬਸ ਮੈਨੂੰ ਲਾਉਣਾ ਇੱਕ ਦੋ ਦੇ ਨੰਬਰ ਆ, ਬਸ ਉਹੀ ਲਾਉਣੇ ਆਉਂਦੇ ਆ, ਹੋਰ ਤਾਂ ਮੈਨੂੰ ਕਿਆ ਚੱਕਣਾ ਆਉਂਦਾ, ਹੋਰ ਕੰਮ ਨਹੀਂ ਹੋਣਾ।
ਇੱਕ ਤੇਰੇ ਕੋਲੇ ਰਾਜੂ ਦਾ ਨੰਬਰ ਸੇਵ ਉਹ ਲੱਗਦਾ ਨਹੀਂ, ਉਹ ਤਾਂ ਮੈਂ ਹੀ ਲਾ ਸਕਦਾ। ਚਾਚਾ ਤੂੰ ਮੇਰੀ ਗੱਲ ਸੁਣ, ਅੱਜ ਸ਼ਾਮ ਨੂੰ ਆਪਾਂ ਉਹਨੂੰ ਫੋਨ ਲਾਵਾਂਗੇ ਤੇ ਆਸਲੇ ਦੀ ਗੱਲ ਕਰਾਂਗੇ, ਠੀਕ ਹੈ?
ਹੂੰ। ਚੰਗਾ, ਤੂੰ ਮੇਰੀ ਗੱਲ
ਤੇ ਮੈਂ ਤੈਨੂੰ ਦੱਸਤਾ, ਤੂੰ ਉਹਨੂੰ ਫੋਨ ਨਹੀਂ ਲਾਉਣਾ ਹੁਣ ਇਦੋਂ ਮੁੜ ਕੇ।
ਉਹ ਤਾਂ ਕੋਈ ਨਾ। ਹਾਂ। ਫੋਨ ਨਹੀਂ ਲਾਉਣੇ ਉਹ ਮੇਰੇ
ਫੋਨ ਮੈਂ ਆਪੇ ਹੀ ਲਾਇਆ ਕਰੂੰਗਾ, ਤੇ ਮੇਰੇ ਕੋਲ ਵੀ ਅਸਲੇ ਦੀ ਕਮੀ ਹੈ ਥੋੜੀ ਜਿਹੀ ਅਸਲਾ।
ਤੂੰ ਉਹ ਕੋਈ ਨਾ, ਅਸਲ ਦਾ ਮੈਂ ਟਰੱਕ ਭਰ ਕੇ ਮੰਗਵਾਇਆ ਹੋਇਆ, ਉਹ ਦੱਸ ਦੀ ਕੋਈ ਨਾ।
ਤੂੰ ਕੀ ਤੋਂ ਮੰਗਾ ਲਿਆ ਚਾਚਾ?
ਓਏ ਮੈਂ ਹੋਰ ਤੋਂ ਮੰਗਾਇਆ ਸੀਗਾ, ਰਾਜੂ ਦਾ ਫੋਨ ਨਹੀਂ ਲੱਗਿਆ ਜੂਆ, ਮੈਂ ਹੋਰ ਕਰਤਾ ਫੋਨ ਯੂਪੀ ਵਾਲੇ ਨੂੰ।
ਹਾਂ
ਹੈਂ, ਉਹਨਾਂ ਚਾਚੇ ਤਾਇਆਂ ਦੀ ਆ ਕੋਈ ਵੱਡਾ।
ਚਾਚਾ, ਤੂੰ ਅਸਲ ਦਾ ਕਰੇਗਾ ਕੀ? ਆਪਣੀ ਲੜਾਈ ਲੜੂਈ ਤਾਂ ਲੱਗੀ ਨਹੀਂ ਯਾਰ ਕਿਤੇ।
ਓਏ ਮੈਂ ਓਏ ਇਹ ਪਤਾ ਨਹੀਂ ਕਦੋਂ ਲੋੜ ਪਏ, ਹਾਂ ਘਰੇ ਜ਼ਰੂਰੀ ਹੁੰਦਾ ਸਾਹ ਰੱਖਣਾ ਹੈ।
ਉਹ ਤਾਂ ਠੀਕ ਹੈ ਤੇਰੀ ਗੱਲ, ਹੁਣ ਤੂੰ ਬੁੜੀ ਤਾਂ ਰੱਖਦਾ ਨਹੀਂ, ਅਸਲਾ ਤਾਂ ਰੱਖਣੀ ਪਊਗਾ।
ਅਸਲਾ ਮੈਂ ਉਹੀ ਗੱਲ ਤੇਰੀ ਯਾਰ ਪਹਿਲਾਂ ਹੀ ਗੱਲ ਕਰਤੀ, ਉਹ ਇੱਕ ਵਾਰ ਮੈਨੂੰ ਪਹਿਲਾਂ ਕਿਸੇ ਨੇ ਕਿਹਾ ਸੀ ਤੂੰ ਅਸਲਾ ਕਿਉਂ ਲਿਆਂਦਾ, ਅਸਲਾ ਰਸ਼ੀਆ ਤੋਂ ਲੈ ਕੇ ਆਇਆ, ਰਸ਼ੀਆ ਜੱਟ ਦੀ ਮਸ਼ਹੂਰ ਹੈ, ਉਹ ਵੀ ਆਪਾਂ ਨੂੰ ਬੁੜੀਆਂ ਵਰਗੀ ਹੈ, ਮਾੜੀ ਤੇਰੀ ਗੱਲ ਨਹੀਂ।
ਚਾਚਾ ਤੂੰ ਇੱਕੀ ਸੰਤਾਲੀ ਚਲਾਈ ਹੈ ਕਦੇ?
ਮੈਂ ਵਾਢੂੰਗਾ, ਬਹੁਤ ਵਾਰੀ ਚਲਾਈ ਹੈ ਨਹੀਂ ਜੀ।
ਕਿੱਥੋਂ ਚਲਾਈ ਆ? ਤੂੰ ਮਾਰਦਾ ਫੈਰ।
ਓਏ ਬਥੇਰੇ ਮੈਂ ਪਤੰਦਰਾ, ਬਥੇਰੇ ਬੰਦੇ ਮੈਂ ਤਾਂ ਇਹ ਜੇਲ੍ਹ ਚ ਲਾ ਕੇ ਆਇਆ ਮੈਂ।
ਉਹ ਗੱਲਾਂ ਕਰਦਾ ਤੂੰ, ਕਿਹੜੇ ਫੈਰ ਮਾਰਦਾ ਆ?
ਓਏ ਨਹੀਂ,
ਸੜੀ ਜੀ ਜਰ ਲੱਗੀ ਤਲਵਾਰ ਚੱਕੀ ਫਿਰਦਾ ਕਿਹੜੇ ਵੇਲੇ ਦੀ ਤੂੰ।
ਓਏ ਜਰ ਕਿੱਥੇ ਲੱਗੀ ਆ? ਓਏ ਇਹ ਬਾਹਰੋਂ ਲਾਈ ਆ ਯਾਰਾ ਦੇ ਭੈਣ ਚਮਕੜੀ ਐ ਚਮਕਦੀ ਤਾਂ।
ਤੇ ਹੋਰ ਉਹ ਚਾਚਾ ਵਿੱਚ ਧਰ ਲੈ ਇਹਨੂੰ ਯਾਰ, ਮੈਨੂੰ ਡਰ ਜਾ ਲੱਗਦਾ ਇਹਦੇ।
ਓਏ ਤੂੰ ਡਰੀ ਇੰਨਾ ਦੂਜਾ।
ਨਹੀਂ, ਵਿੱਚ ਹੀ ਧਰ ਲਾ ਤੂੰ ਇਹਨੂੰ, ਮੈਨੂੰ ਨਾ ਡਰ ਜਾ ਲੱਗਦਾ ਇਹਨੂੰ ਦੇਖ ਕੇ। ਤੈਨੂੰ ਕੱਢੀ ਨਾ ਕਰ ਯਾਰ, ਜਰ ਲੱਗੀ ਪਈ ਹੈ, ਕਾਹਨੂੰ ਕੱਢ। ਉਹ ਚਾਚਾ ਤੇਰੇ ਅਸਲੇ ਤਾਂ ਦਿਖਾ ਫਿਰ, ਤੇਰੇ ਕੋਲ ਹੈ ਕੀ?
ਹਾਂ,
ਤੇਰੇ ਕੋਲ ਤੂੰ ਟਰੱਕ ਤਾਂ ਮੰਗਾਈ ਨਾ, ਲੈ ਕੇ ਕਿੱਧਰ ਜਾਣਾ ਤੂੰ ਟਰੱਕ ਮੰਗਾ ਕੇ ਫਿਰ?
ਓਏ ਅਸਲੇ, ਓਏ ਅਸਲਾ ਵੀ ਦਿਖਾਵਾਂਗੇ ਤੈਨੂੰ।
ਹੈ ਤਾਊ ਵੀ ਲਈ ਉਹਦਾ।
ਇਹ ਲੈ, ਆਹ ਅਸਲਾ ਮੇਰਾ ਅਸਲਾ ਚੱਕ ਕੇ ਲਿਆ, ਪਤਾ ਨਹੀਂ ਕਿੱਥੋਂ ਲੈ ਕੇ ਆਇਆ।
ਓ ਚਾਚਾ, ਤੂੰ ਮੈਥੋਂ ਗਾਲਾਂ ਲਵੇਂਗਾ ਤੇ ਤੂੰ ਮੇਰੇ ਤੋਂ ਵੱਡਾ ਹੁੰਦਾ, ਤੂੰ ਮੈਥੋਂ ਗਾਲਾਂ ਲੈਣ ਵਾਲਾ ਬਣੇਗਾ ਹੁਣ ਤੂੰ।
ਉਹ ਮੈਂ ਉਹ ਇਹ ਤਾਂ ਬਾਹਲਾ ਲੈ ਆ ਹੁਣ ਤਾਂ ਰੋਟੀਆਂ ਪਕਾਉਣ ਵਾਲਾ ਕੰਮ ਦੱਸਦਾ, ਰੋਟੀ ਪੱਕਦੀ ਆ।
ਆਹ ਕੀ ਆ, ਕੀ ਆ? ਹਾਂ, ਇਹ ਤਾਂ ਪਤਾ ਹੀ ਆ ਮੈਨੂੰ ਬੇਲਣਾ ਹੈਗਾ। ਹਾਂ
ਤੇ ਹੁਣ ਜੇ ਬੰਦਾ ਸੌ ਮੀਟਰ ਦੂਰ ਖੜਾ ਹੋਵੇ ਹੈ, ਉਹਦੇ ਤੋਂ ਹੁਣ ਡਲਾ ਦਾ ਪਹੁੰਚ ਜੂਗਾ, ਪਰ ਸੱਟ ਨਹੀਂ ਵੱਜਣੀ ਗੀ।
ਹਾਂ ਹਾਂ ਹਾਂ। ਓਏ ਬੱਸ, ਓਏ ਓਏ ਬੱਸ, ਓਏ ਬੱਸ ਕਰਿਆ ਕਰ ਚਾਚਾ, ਓਏ ਬੱਸ, ਓਏ ਬੱਸ ਕਰਿਆ ਕਰ ਚਾਚਾ, ਤੂੰ ਤਾਂ ਕਿਤੇ ਹੋਰ ਨਾ ਮਾਰ ਦੇ ਤੂੰ।
ਹੁਣ ਮੇਰੀ ਓ ਓਏ ਤੂੰ ਮੈਥੋਂ ਐਸੇ ਨਾਲ ਨਾ ਖਾ ਲਈ ਓਏ।
ਅੱਜ cheeta ਤਾਂ ਮਾਰਿਆ ਨਹੀਂ ਗਿਆ ਤੂੰ, ਆਹ ਬੇਲਣੇ ਨਾਲ ਤਾਂ ਸੌ ਮੀਟਰ ਤੋਂ ਹੋਰ ਨਾ ਬੰਦਾ ਮਾਰ ਦੇ ਤੂੰ।
ਓਏ
ਬੱਸ ਕਰਿਆ ਕਰ ਯਾਰ,
ਓਏ ਵੱਜ ਜਾਂਦਾ, ਤੈਨੂੰ ਪਤਾ ਨਹੀਂ ਆ।
ਮਾਰੀ ਜਾਨਾ ਹੈਗਾ ਊਈਂ ਬਣਾ।
ਆ ਹੁਣ ਮੇਰੀ ਗੱਲ ਸੁਣ, ਇਹ ਆਈਦਾ ਦਾ ਬਾਲਾ ਹੋਇਆ ਇਹ
ਹਾਂ ਹਾਂ ਹਾਂ, ਇਹਦੇ ਨਾਲ ਤਾਂ ਤੂੰ ਭਲਵਾਨ ਸਿੱਟ ਦਿੰਦਾ ਹੋਵੇ ਹਨਾ।
ਪਰਵਾਹ ਨਹੀਂ।
ਹਾਂ
ਹੁਣ ਤੇਰੇ ਬਾਰੇ ਗੱਲ ਬੰਦਾ ਤੰਗ ਕਰਦਾ ਹੋਵੇ ਨਾ, ਆ ਮਿਰਚਾਂ ਲੱਗੀਆਂ ਪਈਆਂ ਜਿੰਨੀਆਂ ਤੈਨੂੰ,
ਹਾਂ ਹਾਂ। ਫਿਰ
ਬਸ ਮੈਂ ਪਿੱਛੇ ਲਾ ਦੇਣਾ ਇੱਕ ਵਾਰੀ। ਇਹ
ਚਾਚਾ ਤੂੰ
ਬੰਦਾ ਨਾ ਖਾਦਾ ਨੀਗਾ, ਮਿਰਚਾਂ ਲੱਗਦੀਆਂ ਜਦੋਂ।
ਗੱਲਾਂ ਦਾ ਤੂੰ ਮੇਰੀ ਗੱਲ ਸੁਣ, ਤੂੰ ਗੱਲਾਂ ਤਾਂ ਮਿਰਜ਼ਾਪੁਰ ਵਾਲਿਆਂ ਵਰਗੀ ਕਰਦਾ ਗਾ, ਪਰ ਤੂੰ
ਓਏ ਹੋ
ਹੈ ਨਹੀਂ, ਮੈਨੂੰ ਲੱਗਦਾ ਨਹੀਂ ਯਾਰ ਤੂੰ ਇਹੋ ਜਿਹਾ ਹੈ ਨਹੀਂ। ਮੈਂ ਆਹ ਤੇਰਾ ਅਸਲਾ ਹੈ, ਤੂੰ ਆਏਂ ਦੱਸ ਜਿਹੜਾ ਤੂੰ ਟਰੱਕ ਕਹਿਣਾ ਉਹ ਕਿੱਥੇ ਆ?
ਓਏ ਨਹੀਂ,
ਉਹਦੇ ਵਿੱਚ ਮੈਨੂੰ ਕੋਈ ਅਸਲਾ ਦਿਖਾ।
ਉਹ ਟਰੱਕ
ਕੱਲੀ ਜਰ ਲੱਗੀ ਤੇ ਤਲਵਾਰ ਤੋਂ ਬਿਨਾਂ ਹੋਰ ਰਹਿ ਗਿਆ ਤੇਰੇ ਕੋਲ?
ਉਹ ਜੜ ਜੁੜ ਨਹੀਂ ਲੱਗੀ ਇਹਨੂੰ, ਕੋਈ ਜੜ ਚਮਕਦੀ ਐ।
ਚਮਕ ਕਾਹਦੀ ਹੈਗੀ? ਜਰ ਤਾਂ ਲੱਗੀ ਪਈ ਹੈਗੀ।
ਓਏ ਆ ਉਹ ਟਰੱਕ ਆਉਣ ਵਾਲਾ, ਟਰੱਕ ਆਉਣ ਆਉਣਾ ਉਹ ਹੈ।
ਆ ਆ ਤੇਰੇ ਅਸਲੇ ਆ ਹੈ ਕਿੱਥੇ ਨਾ ਕਿੱਥੇ ਆ ਤੇਰੀਆਂ ਇੱਕੇ ਸੰਤਾਲੀਆਂ? ਤੂੰ ਕਹਿੰਦਾ ਮੈਂ ਇੱਕੇ ਸੰਤਾਲੀਆਂ ਚਲਾਉਂਦਾ ਰਿਹਾ। ਚਾਚਾ ਛੱਡ ਪਰੇ ਯਾਰ, ਤੇਰੇ ਕੋਲ ਤਾਂ ਲੰਡੂ ਗੱਲਾਂ ਨੇ, ਮੈਂ ਤਾਂ ਜਾਨਾ ਆਉਂਦਾ, ਮੈਂ ਕੰਮਕਾਰ ਵਾਲਾ ਬੰਦਾ, ਤੂੰ ਵਿਹਲਾ ਇੱਥੇ ਆ, ਤੂੰ ਵੇਲ ਨੇ ਦਿਖਾਈ ਜਾਂਦਾ ਰਹਿੰਦਾ ਸਾਰੇ ਲੋਕਾਂ ਨੂੰ।
ਲੰਡੂ ਲੰਡੂ ਗੱਲਾਂ ਕੋਈ ਨਹੀਂ ਆ, ਮਗਲਾ ਵਾ ਕੰਮ ਕਾਰ ਆ ਤੂੰ
ਬਸ ਉਹ ਹੈ ਨਹੀਂ ਚਾਚਾ ਤੇਰੇ ਕੋਲ।
ਭੈਣ ਦਾ ਜਰਾ ਰੋਟੀ ਐਸੇ ਨਾ ਪਕਾਉਣੀ ਪੈਂਦੀ ਹੱਥ ਨੇ।
ਮੈਂ ਤੈਨੂੰ ਪਤਾ, ਮੈਂ ਤੈਨੂੰ ਪਤਾ ਪਿੰਡ 'ਚ ਗੇੜਾ ਕੱਢਣਾ ਹੁੰਦਾ ਹੈਗਾ, ਠੀਕ ਹੈ? ਮੈਂ ਬੈਲੀ ਬੰਦਾ ਗਾ, ਤੂੰ ਇੱਥੇ ਬੈਠਾ ਰਹਿਣਾ, ਪੈ ਜਾਂਦਾ ਮੰਜੀ ਤੇ ਉੱਠ ਬਹਿਣਾ, ਪੈ ਜਾਂਦਾ ਉੱਠ ਬਹਿਣਾ।
ਉਹ ਮੈਨੂੰ ਪਤਾ ਆ ਤੂੰ ਕਿਹੜੇ ਗਏ ਕੱਢਣਾ
ਮੈਂ ਕੰਮ ਕਰਨੇ ਹੁੰਦਾ, ਤੈਨੂੰ ਪਤਾ ਹਥਿਆਰ ਕਾਹਦਾ ਪਿੰਡ 'ਚ ਕੋਈ ਲੱਲੀ ਛੱਲੀ ਬੋਲਦੀ ਨਹੀਂ ਹੈਗੀ ਹਥਿਆਰ ਨੂੰ ਦੇਖ ਕੇ।
ਭੈਣ ਦਾ ਤੇਰਾ। ਓਏ ਮੈਨੂੰ ਪਤਾ ਹੈ ਕਿਹੜੇ ਤੇ ਤੈਨੂੰ ਲੱਲੇ ਛੱਲੇ ਨਾ ਕਿਤੇ ਤੂੰ ਓਏ ਮਾਰੀ ਜਾਂਦਾ ਲੱਲੇ ਛੱਲੇ ਕਿਹੜਾ ਸਾਲਾ ਮੇਰਾ ਬੁੜੀਆਂ ਕਨੀ ਝਾਕਣ ਤੇ ਹੋ ਜਾਂਦਾ ਗਾ, ਸਾਰੇ ਪਿੰਡ ਕਨੀ ਝੱਕੀ ਜਾਊਗਾ, ਪਤਾ ਨਹੀਂ ਕੀ ਚੱਕਰ ਹੈ ਇਹਦਾ ਸਾਲਾ ਮੇਰਾ ਨਾ ਹੋਵੇ ਤਾਂ।
ਮੈਂ ਜਾਨਾ ਯਾਰ, ਤੂੰ ਵੀ ਨਾ ਬੋਲੀ ਜਾ। ਓਏ ਜਾਨਾ ਓਏ ਚਾਚਾ, ਬਸ ਛੱਡ ਪਰੇ ਯਾਰ।
ਉਹ ਵੱਡਾ ਬੈਲੀ ਬਣਦਾ ਭੈਣ ਦਾ ਯਾਰ ਨੂੰ, ਸਾਲਾ ਮੇਰਾ ਮੈਥੋਂ ਮੂੰਹ ਮੂਹਰੇ ਗਏਗਾ। ਉਦੋਂ ਤਾਂ ਕਹਿੰਦਾ ਮੈਂ ਮੈਂ ਮਾਰ ਦੂੰ, ਮੈਂ ਮਾਰ ਦੂੰਗਾ, ਉਲਟਾ ਭੱਜ ਕੇ ਮੂਹਰੇ ਗਿਆ ਮੇਰੇ ਨਾਲੋਂ। ਸਾਲਾ ਮੇਰਾ ਮੇਰੇ ਕੋਲੇ ਆ ਕੇ ਫੇਰ ਬੜਾਈਆਂ ਮਾਰਦਾ ਆਪਦੀਆਂ। ਦੇਖਦੇ ਆ ਕੋਈ ਨਾ, ਅਸਲਾ ਤਾਂ ਮੰਗਾਇਆ ਗਾ, ਫੇਰ ਦਿਖਾਊਂਗਾ ਸਾਰੇ ਪਿੰਡ 'ਚ ਜਦੋਂ ਏਕੇ ਸੰਤਾਲੀਆਂ ਚਲਾਈਆਂ।